ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਗੱਲ ਬਾਈ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9779621161 ਜੀ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ।
ਜਿਹੜੀ ਆਪਾਂ ਗਰਲੈਂਡੋ ਨਸਲ ਦੀ ਬੱਚੀ ਦੇਖੀ ਜਾਂਦੇ ਹਾਂ, ਸੂਆ ਕਿਹੜਾ ਸੂਈ ਆ ਜੀ?
ਸੂਆ ਪਲੂਣ ਸੂਈ ਹੈ ਜੀ ਬੱਚੀ ਇਹ ਜੀ।
ਪਲੂਣ ਪਹਿਲਾ ਸੂਆ।
ਹਾਂਜੀ ਹਾਂ।
ਬੱਚਾ ਇਹਨੇ ਕੀ ਦੇਤਾ?
ਬੱਚਾ ਮੇਲ ਦਿੱਤਾ ਜੀ।
ਠੀਕ ਹੈ, ਜਮਾ ਸੇਮ ਹੀ ਆ ਗਿਆ ਨਾਲ ਹਨਾ?
ਹਾਂਜੀ ਹਾਂ, ਗਰਲੈਂਡੋ ਦੇ ਵਿੱਚ ਹੀ ਦਿੱਤਾ ਜੀ।
ਕਦੋਂ ਕੁ ਸੂਈ ਹੈ ਇਹ?
ਇਹ ਅੱਜ ਸਵੇਰੇ ਸੂਈ ਹੈ ਜੀ, ਰਾਤ ਦੀ ਸੂਈ ਹੈ, ਸਵੇਰੇ ਜੇਰ ਪਈ ਸੀ।
ਜੇਰ ਜੂਰ ਜਮਾ ਡਨ?
ਜੇਰ ਵਗੈਰਾ ਹੀ ਡਾਣਾ।
ਕਿੰਨਾ ਕੁ ਦੁੱਧ ਸਟਾਰਟਿੰਗ ਹੈ ਥੱਲੇ ਦੇ?
ਅੱਜ ਸਵੇਰੇ ਇਹਦਾ 2.5 ਕਿਲੋ ਦੁੱਧ ਹਜੇ ਕੱਢਿਆ ਜੀ ਆਪਾਂ, ਤੇ ਖਾਲੀ ਕਰੀ ਨਹੀਂ ਹੈਗੀ, ਬੱਚਾ ਚੰਗਾ ਕੇ ਜੀ।
ਠੀਕ ਹੈ, ਬੱਚਾ ਵਗੈਰਾ ਚੋਣ ਚਵਾ ਦੀ ਇੱਕ ਨੰਬਰ ਆਈ ਵਗੈਰਾ ਦੇਖੋ, ਧਾਰਾਂ ਧੂਰਾ ਪੂਰੀਆਂ ਇੱਕ ਨੰਬਰ ਤੇ ਵੀਰੇ, ਚੋਣ ਦਾ ਆਉਂਦਾ ਉਹ ਸਵਾਦ ਜਮਾ।
ਚੋਣ ਚਵਾ ਦੀ ਇੱਕ ਨੰਬਰ ਹੈ ਜੀ। ਜਮਾ ਸਵਾਦ ਪਲੂਣ ਦਾ ਬਈ, ਇਹੋ ਜਿਹਾ ਥਾਨ ਨਹੀਂ ਦੇਖਿਆ ਆਪਾਂ ਮੁੱਠੀ ਵਾਲਾ।
ਬਾਕੀ ਜਿਵੇਂ ਆਪਾਂ ਕਹਿੰਦੇ ਗਰਲੈਂਡੋ ਕ੍ਰਾਸ ਆ, ਕੋਈ ਇਹ ਮੰਨ ਕੇ ਚੱਲ ਵੀ ਨਿਆਣਾ ਪਾਉਣ ਦੀ ਲੋੜ ਵੀ ਨਹੀਂ ਪਈ।
ਕੁਛ ਮਰਜੀ ਮਹਾ ਯਾਰ ਨਿਆਣਾ ਪਾ ਜਾਏ ਨਾ ਪਾ, ਬਾਹਲੀ ਜਮਾ ਭਲ ਕੇ ਉਹ ਵੀ ਨਹੀਂ ਕਰੀ ਔਲ ਫੌਲ ਯਾਰ।
ਕਿੰਨਾ ਦੁੱਧ ਮੰਨ ਕੇ ਲਵੇ ਬੰਦਾ?
ਵੀਰੇ 16 ਕਿਲੋ ਦੁੱਧ ਦੇਣ ਦੀ ਉਮੀਦ ਆਪਾਂ।
ਰੇਟ ਕੀ ਰਹੂ ਇਹਦਾ?
ਰੇਟ ਆਪਾਂ 52,000 ਰੁਪਏ ਦੀ ਦੇ ਦਾਂਗੇ।
ਸਿਰਫ?
ਹਾਂਜੀ ਹਾਂ, ਮਾਨ ਤਾਨ ਕਰ ਦਾਂਗੇ।
ਮਾੜਾ ਮੋਟਾ ਮਾਨਤਾਨ ਕਰਦਾ ਤੋਰ ਦੀ ਮੜਾ ਬਾਹਰ ਨੂੰ। ਤੇ ਕਾਰਡ ਵਗੈਰਾ ਦੇਖੋ ਬੱਚੀ ਦਾ, ਚੰਗਾ ਚੰਗੀ ਜਿੰਦ ਜਾਨ ਵਾਲੀ ਤੇ ਲੇਵਾ ਦੇਖੋ ਸੋਹਣਾ ਸਾਫ ਸੁਥਰਾ, 16 17 ਕਿਲੋ ਦੁੱਧ ਵਾਲੇ।
ਅਗਲੇ ਸੂਏ ਚੰਗੀ ਬਣਨ ਵਾਲੀ ਆ, ਰਿਜ਼ਲਟ ਦੇਣ ਵਾਲੀ ਆ ਕਹਿਣ ਦਾ ਭਾਵ ਜੀ।
ਤੇ ਬਾਕੀ 52,000 ਦਾ ਅੱਜ ਟਾਈਮ ਮੋਟਰਸਾਈਕਲ ਵੀ ਨਹੀਂ ਆਉਂਦਾ।
ਹਾਂਜੀ ਹਾਂ, ਬਸ ਜਿਹੋ ਜੀ ਚੀਜ਼ ਹੈ ਜੀ ਆਪਾਂ ਉਹੋ ਜਿਹਾ ਭਾਅ ਕਰਿਆ ਹਨਾ।
ਜਾਇਜ਼ ਗੱਲ ਆ।
ਫੈਂਟ ਵਾਲਾ ਦੁੱਧ ਦੇ ਦੂ, 6-0 ਫੈਂਟ ਆ ਜੂ।
ਸੋ ਦੁੱਧ ਜਿਹੜਾ ਪਾਉਣਾ ਇਹਨੇ ਫੈਟ ਵਾਲਾ ਪਾਉਣਾ, 52 ਚੋਂ ਮਾਨਤਾਨ ਹੋ ਜੂ। ਸੂਈ ਸਵਾਈ ਜੇਰ ਜੱਪਾ ਧਾਰ ਧੂਰ ਸਾਰਾ ਕੰਮ ਓਕੇ ਆ। 97796 21161, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਬਰਨਾਲਾ।
ਵੀਡੀਓ ਦੇਖਣ ਲਈ।